ਜੇਲ੍ਹ ਦੇ ਵਿੱਚ ਰੋਟੀ ਇਹੋ ਜਿਹੀ ਹੁੰਦੀ ਹੈ ਕਿ ਜੇ ਘੰਟਾ ਕੁ ਉਹਨੂੰ ਐਂ ਬਾਹਰ ਰੱਖ ਲਾ, ਚਾਹੇ ਬੰਦੇ ਦਾ ਗਲ ਵੱਢ ਲੈ।
ਭਾਨਾ ਹੁਣ ਜੇਲ੍ਹ 'ਚ ਵਗ ਗਿਆ, ਹੁਣ ਇਹਨੂੰ ਪਤਾ ਲੱਗੂ, ਹੁਣੇ ਦੇਖਿਓ ਕੀ।
ਮੇਨ ਗੱਲ ਪਤਾ ਕਿ ਉੱਥੇ ਪਾਣੀ ਮਾੜਾ, ਹਰ ਇੱਕ ਬੰਦੇ ਨੂੰ ਉੱਥੇ ਕਬਜ਼ ਹੋ ਜਾਂਦੀ ਹੈ।
ਓਕੇ।
ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਦੇ ਬੱਚੇ ਨੇਗੇ। ਇੱਕ ਤਾਂ ਮੇਰੀ ਉਹਨਾਂ ਨੂੰ ਬੇਨਤੀ, ਸਾਡਾ ਸਾਡਾ ਮਾਂ ਬਾਪ ਦੇ ਨਾਲ ਪਿਆਰ ਨਹੀਂ।
ਵੀ ਭਾਨਾ ਤਾਂ ਕੋਈ ਅਲੱਗ ਸੈਲੀਬ੍ਰਿਟੀ ਆ, ਉਹਨੂੰ ਅਲੱਗ ਸਾਰਾ ਪ੍ਰੋਵਾਈਡ ਕਰਾਓ, ਇਹ ਚੀਜ਼ਾਂ ਤਾਂ ਨਹੀਂ ਹੁੰਦੀਆਂ ਜੇਲ੍ਹ 'ਚ ਕਿ ਹੁੰਦੀਆਂ ਨੇ ਉਹ ਵੀ?
ਨਾ ਮੇਰਾ ਤਾਂ ਯਾਰ ਮੇਰਾ ਤਾਂ ਇਹਨਾਂ ਨੇ ਪੂਰਾ ਤੰਜ ਕੱਸ ਕੇ ਰੱਖਿਆ।
ਅਸੀਂ ਜਿਨ੍ਹਾਂ ਨਾਲ ਬੈਠਦੇ ਹਾਂ ਬੱਲਿਆ, ਫਿਰ ਉਹਨਾਂ ਨਾਲ ਖੜਦੇ ਵੀ ਹਾਂ। ਸਾਡੀ ਸਾਰੀ ਟੀਮ ਨੇ, ਤੁਹਾਨੂੰ ਪਤਾ ਹੈ ਨਾ, ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਭਰਾ ਨਾਲ ਅਸੀਂ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਓਨਾ ਅਸੀਂ ਕਰਿਆ। ਤੇ ਭਾਨੇ ਬਾਈ, ਹੁਣ ਦਿਲ ਖੋਲ ਕੇ ਇਹ ਗੱਲ ਦੱਸਦੇ ਵੀ ਜੇਲ੍ਹਾਂ 'ਚ ਬਹੁਤ ਤਰ੍ਹਾਂ ਦੇ ਬੰਦੇ ਜਾਂਦੇ ਨੇ, ਕੋਈ ਬੰਦੇ ਨੂੰ ਮਾਰ ਕੇ ਜਾਂਦਾ, ਕੋਈ ਨਿਰਦੋਸ਼ ਚਲਾ ਜਾਂਦਾ, ਕੋਈ ਕਿਵੇਂ ਜਾਂਦਾ, ਕੋਈ ਕਿਵੇਂ। ਤੇ ਜਦੋਂ ਬਾਹਰ ਆਉਂਦੇ ਨੇ, ਕੋਈ ਬੰਦਾ ਗੈਂਗਸਟਰ ਬਣਦਾ, ਕੋਈ ਨਸ਼ੇ ਤੇ ਲੱਗਦਾ, ਕੋਈ ਛੱਡ ਦਿੰਦਾ, ਕੋਈ ਸੁਧਰ ਜਾਂਦਾ। ਤੇ ਬਹੁਤ ਲੋਕਾਂ ਨੇ ਇਹ ਚੀਜ਼ਾਂ ਕਹੀਆਂ ਵੀ ਸੀ ਵੀ ਭਾਨਾ ਹੁਣ ਜੇਲ੍ਹ 'ਚ ਵਗ ਗਿਆ, ਹੁਣ ਇਹਨੂੰ ਪਤਾ ਲੱਗੂ, ਹੁਣੇ ਦੇਖਿਓ ਕੀ ਬਣ ਕੇ ਨਿਕਲੂਗਾ, ਹੁਣ ਇਹਨੂੰ ਅਸਲ ਪਤਾ ਲੱਗੂਗਾ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਦਿਲ ਖੋਲ ਕੇ ਵੀ ਤੁਸੀਂ ਕੀ ਸਿੱਖ ਕੇ ਆਏ ਹੋ ਤੇ ਕੀ ਤੁਸੀਂ ਬਣ ਗਏ ਆਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਭਰਾਵਾਂ ਦਾ, ਤੁਹਾਡੀ ਸਾਰੀ ਟੀਮ ਦਾ ਧੰਨਵਾਦ ਕਰਦਾ। ਬਾਕੀ ਉਹ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਥ ਦਿੱਤਾ ਕਿ ਤੁਸੀਂ ਮੇਰੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀ। ਤੁਹਾਨੂੰ ਵੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਹਾਨੂੰ ਵੀ ਵਾਅਦਾ ਕਰਦਾ ਵੀ ਤੁਹਾਡਾ ਭਰਾ ਕਦੇ ਵਿਕੂਗਾ ਨਹੀਂ, ਕਦੇ ਝੁਕੂਗਾ ਨਹੀਂ ਗਾ। ਜਿੰਨੇ ਕੁ ਜੋਗਰਾ ਉਹ ਤੁਹਾਡੇ ਹੱਕਾਂ ਦੇ ਵਿੱਚ ਆਵਾਜ਼ ਬੁਲੰਦ ਕਰਦਾ ਰਹੂ। ਜਿਹੜੀ ਗੱਲ ਤੁਸੀਂ ਜੇਲ੍ਹ ਵਾਲੀ ਕਹੀ ਆ ਵੀ ਜੇਲ੍ਹ ਦੇ ਵਿੱਚੋਂ ਕੀ ਬਣ ਕੇ, ਕੀ ਸਿੱਖ ਕੇ, ਕੀ ਨਿਕਲ ਕੇ ਆਏ ਹੋ, ਮੈਂ ਅੱਜ ਕਿਸੇ ਚੱਲ ਲੀਡਰ 'ਤੇ ਜਾਂ ਕਿਸੇ ਪਾਰਟੀ 'ਤੇ ਨਿਸ਼ਾ ਨਿਸ਼ਾਨੇ ਨਹੀਂ ਸਾਧੂੰਗਾ। ਇਹ ਮੇਰੀ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਖਾਸ ਕਰਕੇ ਸੁ ਕੁਛ ਨਾ ਕੁਛ ਸਿੱਖਣ ਨੂੰ ਹੀ ਮਿਲਣਾ ਵੀ ਮੇਰਾ ਕੀ ਤਜਰਬਾ ਰਿਹਾ, ਕਿਉਂਕਿ ਅਸੀਂ ਇੱਕ ਦੂਸਰੇ ਦੇ ਤਜਰਬਿਆਂ ਤੋਂ ਜ਼ਿੰਦਗੀ ਜਿਹੜੀ ਸਿੱਖਦੇ ਹਾਂ ਵੀ ਉਹਦਾ ਕੀ ਤਜਰਬਾ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਜ਼ਿਆਦਾਤਰ ਫਿਲਮਾਂ, ਵੀਡੀਓ ਇਹੋ ਜਿਹੀਆਂ ਹੁੰਦੀਆਂ ਨੇ ਜਦੋਂ ਜਦੋਂ ਸਾਨੂੰ ਸਿੱਖਣ ਨੂੰ ਕੁਛ ਮਿਲਦਾ ਹੁੰਦਾ।
ਸਿੱਖਣ ਨੂੰ ਮਿਲਦਾ।
ਮੈਂ ਜਿਹੜਾ ਇੱਕ ਇੱਕ ਮਹੀਨਾ ਮੇਰਾ ਜੇਲ੍ਹ ਦੇ ਵਿੱਚ ਵਾਂਗੂ ਲੱਗਿਆ, ਇੱਕ ਮਹੀਨੇ ਤੋਂ ਉੱਪਰ ਦਿਨ ਲੱਗੇ ਨੇਗੇ।
ਉੱਪਰ ਲੱਗੇ ਨੇ।
ਉਸ ਦਿਨਾਂ ਦੇ ਵਿੱਚੋਂ ਮੈਨੂੰ ਰਿਮਾਂਡ 'ਤੇ ਰੱਖਿਆ, ਮੈਨੂੰ ਮਤਲਬ ਚੌਵੀ ਪੱਚੀ ਚੌਵੀ ਪੱਚੀ ਦਿਨ ਮੈਨੂੰ ਜੇਲ੍ਹ 'ਚ ਰਹਿਣਾ ਪਿਆ, ਬਾਕੀ ਮੈਨੂੰ ਜਿਹੜਾ ਰਿਮਾਂਡ 'ਤੇ ਰੱਖਿਆ।
ਰਿਮਾਂਡ ਤੇ ਵੀ ਰੱਖਿਆ ਵਿੱਚ।
ਇਸ ਕਰਕੇ ਮੈਂ ਜੇਲ੍ਹ ਦੇ ਵਿੱਚ ਜਿਹੜੇ ਮੇਰੇ ਪੱਚੀ ਪੱਚੀ ਛੱਬੀ ਦਿਨ ਲੱਗੇ ਨੇਗੇ ਜਾਂ ਮੇਰੇ ਛੇ ਸੱਤ ਦਿਨ ਉੱਥੇ ਲੱਗੇ ਨੇਗੇ, ਸਾਰੇ ਮਹੀਨੇ ਦੇ ਵਿੱਚ ਮੈਂ ਕੀ ਸਿੱਖਿਆ, ਮੈਂ ਇਹਦੇ ਵਿੱਚੋਂ ਮੈਂ ਇੱਕ ਵੀ ਦਿਨ ਆਪਦਾ ਬੇਅਰਥ ਨਹੀਂ ਜਾਣ ਦਿੱਤਾ।
ਓਕੇ।
ਉੱਥੇ ਕੀ ਹੁੰਦਾ, ਜੇਲ੍ਹ ਦੇ ਵਿੱਚ ਗੱਲਾਂ ਮਾਰ ਕੇ ਜਾਂ ਹੋਰਾਂ ਦੇ ਕੰਮਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ, ਦੁੱਖ ਦਰਦ ਮੰਨ ਕੇ ਚੱਲ ਦੁੱਖਾਂ ਦੇ ਵਿੱਚ ਡੁੱਬ ਡੁੱਬੇ ਰਹਿੰਦੇ ਨੇ ਲੋਕ। ਪਰ ਮੇਰਾ ਜਿਹੜਾ ਟਾਈਮ ਰਿਹਾ ਉੱਥੇ ਮੈਂ ਗੁਰੂ ਘਰ ਦੇ ਵਿੱਚ ਚਾਰ ਪੰਜ ਘੰਟੇ ਲਾਉਂਦਾ ਰਿਹਾ, ਬਾਣੀ ਦੀ ਜਿਹੜੀ ਸੰਥਿਆ ਲੈਂਦਾ ਰਿਹਾ। ਮੇਰਾ ਇਹ ਤਜਰਬਾ ਰਿਹਾ। ਅੱਜ ਜਿਹੜੀ ਮੈਂ ਗੱਲ ਤੇਰੇ ਨਾਲ ਕਰਨੀ ਬਣਦੀ ਆ ਉਹ ਇਹ ਇਹ ਹੈ, ਸਭ ਤੋਂ ਪਹਿਲਾਂ ਤਾਂ ਜਿਹੜੇ ਹੁਣ ਜਿਹੜੇ ਦਿਨ ਚੱਲ ਰਹੇ ਨੇਗੇ, ਜਿਹੜੀ ਹੁਣ ਉਹ ਛੁੱਟੀਆਂ ਦੇ ਦਿਨ ਚੱਲ ਰਹੇ, ਛੁੱਟੀਆਂ ਚੱਲ ਰਹੀਆਂ ਨੇਗੀਆਂ।
ਛੁੱਟੀਆਂ, ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਨੇ।
ਇਸ ਕਰਕੇ ਮੇਰੀ ਸਾਰੇ ਮਾਂ-ਬਾਪਾਂ ਨੂੰ ਅਤੇ ਭੈਣ ਭਰਾਵਾਂ ਨੂੰ ਇਹ ਬੇਨਤੀ ਹੈ, ਜਿਨ੍ਹਾਂ ਦੇ ਬੱਚੇ ਛੋਟੇ ਨੇਗੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ। ਅੱਜ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਉਹ ਹੈਗੀ ਨਸ਼ੇ ਦੀ।
ਬਿਲਕੁਲ ਬਾਈ, ਹਰੇਕ ਘਰ 'ਚ ਨਸ਼ਾ ਹੈ।
ਹਰ ਇੱਕ ਹਰੇਕ ਬੰਦਾ ਚਾਹੁੰਦਾ ਵੀ ਮੇਰਾ ਜਿਹੜਾ ਧੀ ਪੁੱਤ ਆ, ਕਿਹੜਾ ਚਾਹੁੰਦਾ ਵੀ ਮੇਰਾ ਧੀ ਪੁੱਤ ਨਸ਼ੇ 'ਤੇ ਲੱਗੇ।
ਕੋਈ ਨਹੀਂ ਚਾਹੁੰਦਾ ਜੀ।
ਹਰ ਇੱਕ ਘਰਾਂ ਦੇ ਵਿੱਚ ਅੱਜ ਸਾਡੇ ਕਲੇਸ਼ ਆ ਗਿਆ, ਹਰ ਇੱਕ ਘਰਾਂ ਦੇ ਵਿੱਚ ਕਲੇਸ਼ ਆ।
ਕਲੇ
ਜੇ ਕਿਤੇ ਘਰ 'ਚ ਨਸ਼ਾ ਨਹੀਂ ਹੈ, ਕਲੇਸ਼ ਤਾਂ ਹਰ ਇੱਕ ਘਰ ਦੇ ਵਿੱਚ ਆ।
ਕਲੇਸ਼ ਹੈਗਾ, ਹੈਗਾ ਹੀ ਹੈਗਾ ਜੀ।
ਭਰਾ ਭਰਾ ਨੂੰ ਮਾਰੀ ਜਾਂਦਾ, ਭੈਣਾਂ ਦੇ ਨਾਲ ਕੋਈ ਪਿਆਰ ਨਹੀਂ ਸਾਡਾ, ਸਾਡਾ ਮਾਂ ਬਾਪ ਦੇ ਨਾਲ ਪਿਆਰ ਨਹੀਂ।
ਬਿਲਕੁਲ ਬਿਲਕੁਲ ਬਾਈ।
ਇਹਦਾ ਸਾਰੀਆਂ ਪੰਜਾਬ ਦੇ ਵਿੱਚ ਨਸ਼ਾ ਵਧਣ ਦਾ ਕਾਰਨ ਅਤੇ ਕਲੇਸ਼ ਦਾ ਕਾਰਨ, ਸਾਡੇ ਹਰ ਇੱਕ ਦੇ ਘਰਾਂ ਦੇ ਵਿੱਚ ਝਗੜਾ ਪੈਣ ਦਾ ਕਾਰਨ ਇੱਕੋ ਹੀ ਆ ਕਿ ਅਸੀਂ ਮੂਲ ਨਾਲੋਂ, ਸਿਧਾਂਤ ਨਾਲੋਂ ਟੁੱਟ ਚੁੱਕੇ ਹਾਂ।
ਬਿਲਕੁਲ ਬਾਈ।
ਜਿਹੜੇ ਘਰ ਦੇ ਵਿੱਚ ਬਾਣੀ ਆ, ਜਿਹੜੇ ਘਰ ਦੇ ਵਿੱਚ ਬਾਣੀ ਆ, ਉਹਦੇ ਘਰ 'ਚ ਕਲੇਸ਼ ਕਦੇ ਨਹੀਂ ਪੈਂਦਾ, ਉਹਦਾ ਬੱਚਾ ਕਦੇ ਨਸ਼ੇ 'ਤੇ ਨਹੀਂ ਲੱਗਦਾ। ਇਸ ਕਰਕੇ ਮੇਰੀ ਸਾਰੇ ਮਾਂ ਬਾਪਾਂ ਨੂੰ ਬੇਨਤੀ ਇਹ ਹੈ ਵੀ ਜਿਨ੍ਹਾਂ ਦੇ ਪੰਜ ਪੰਜ, ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਦੇ ਬੱਚੇ ਨੇਗੇ, ਇੱਕ ਤਾਂ ਮੇਰੀ ਉਹਨਾਂ ਨੂੰ ਬੇਨਤੀ ਹੈ, ਕਿਉਂਕਿ ਦਸ ਪੰਦਰਾਂ ਸਾਲ ਤੱਕ ਮਾਂ-ਬਾਪ ਦੀ ਘੂਰ ਚੱਲਦੀ ਹੁੰਦੀ ਹੈ।
ਚੱਲਦੀ ਹੈ, ਚੱਲਦੀ ਹੈ, ਬਿਲਕੁਲ ਚੱਲਦੀ ਹੈ ਬਾਈ।
ਜਦੋਂ ਬੱਚਾ ਇਹ ਤੋਂ ਵੱਡਾ ਹੋ ਜਾਂਦਾ, ਫਿਰ ਉਹ ਕਹਿੰਦਾ ਵੀ ਮੈਂ ਤਾਂ ਮੇਰੇ ਤਾਂ ਮੈਨੂੰ ਤਾਂ ਸਾਰਾ ਕੁਝ ਮੈਨੂੰ ਹੀ ਪਤਾ ਜੀ, ਤੈਨੂੰ ਕੀ ਪਤਾ।
ਮੈਨੂੰ ਪਤਾ ਵੀ ਤੈਨੂੰ ਕੀ ਪਤਾ ਹੈ, ਤੂੰ ਤਾਂ ਹਾਲੇ ਪੁਰਾਣੇ ਟਾਈਮ ਦਾ ਹੈ।
ਜਦੋਂ ਦਸ ਪੰਦਰਾਂ ਸਾਲ ਤੋਂ ਜਿਹੜੀ ਘੱਟ ਉਮਰ ਤੱਕ ਮਾਂ-ਬਾਪ ਦਾ ਜਿਹੜਾ ਘੂਰ ਉਹ ਘੂਰ ਮੰਨਦਾ ਬੱਚਾ, ਉਹਨਾਂ ਨੂੰ ਮੇਰੇ ਮਾਂ-ਬਾਪਾਂ ਨੂੰ ਬੇਨਤੀ ਇਹ ਹੈ ਕਿ ਇੱਕ ਤਾਂ ਆਪਦੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਗੁਰਬਾਣੀ ਪੜ੍ਹਨ ਸਿਖਾਓ, ਬਾਣੀ ਦੀ ਸੰਥਿਆ ਦਵਾਓ, ਕੋਲ ਬਿਠਾ ਕੇ ਘੰਟਾ ਘੰਟਾ ਲਾਓ। ਹੁਣ ਇਹ ਮੇਰੀ ਜ਼ਿੰਦਗੀ ਦਾ ਤਜਰਬਾ ਰਿਹਾ, ਕਿਉਂਕਿ ਅਸੀਂ ਚਾਰ ਭੈਣ ਭਰਾ ਸੀਗੇ। ਮੇਰੀ ਮਾਂ ਸਾਢੇ ਤਿੰਨ ਚਾਰ ਵਜੇ ਉੱਠ ਖੜ੍ਹਦੀ, ਉੱਠਣ ਸਾਰ ਉਹਨੇ ਮੈਂ ਦੇਖਿਆ, ਉਹਨੇ ਇਹ ਕਹਿੰਦੀ ਵੀ ਤੁਸੀਂ ਵੀ ਪਾਠ ਕਰੋ ਸਾਨੂੰ ਕਹਿੰਦੀ ਹੁੰਦੀ। ਕੁਛ ਕੁ ਟਾਈਮ ਵਿੱਚ ਦੀ ਜਦੋਂ ਤੈਨੂੰ ਪਤਾ ਆਪਾਂ ਅਠਾਰਾਂ ਵੀਹ ਸਾਲ ਦੇ ਹੋਏ ਨਾ, ਫਿਰ ਆਪਣਾ ਅਸੀਂ ਬਾਹਲੇ ਆਪ ਨੂੰ ਬਾਹਲੇ ਸਿਆਣੇ ਕਢਾਉਂਦੇ, ਜਦੋਂ ਜਵਾਨੀ ਜਵਾਨੀ ਬਾਹਲੀ ਚੜ੍ਹਦੀ ਆ, ਉਦੋਂ ਅਸੀਂ ਮੈਂ ਵਿੱਚ ਦੀ ਟੁੱਟਿਆ ਵੀ ਇਸ ਚੀਜ਼ ਨਾਲੋਂ।
ਵੀ ਮੈਨੂੰ ਪਤਾ ਸਾਰਾ ਕੁਛ।
ਹੁਣ ਦੋ ਤਿੰਨ ਚਾਰ ਸਾਲ ਤੋਂ ਮੇਰਾ ਇਹ ਰੋਜ਼ ਕੰਟੀਨਿਊਟੀ ਕੰਮ ਚੱਲ ਰਿਹਾ ਕਿ ਅਸੀਂ ਹੁਣ ਮੇਰੀ ਮੇਰੀ ਰੇਸ ਦੇ ਨਾਲ ਮੇਰਾ ਛੋਟਾ ਭਰਾ ਵੀ ਜੁੜਨ ਲੱਗ ਗਿਆ।
ਠੀਕ ਹੈ ਬਾਈ।
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਬੱਚਾ ਨਸ਼ੇ 'ਤੇ ਨਾ ਲੱਗੇ, ਸਾਡੇ ਬੁਢਾਪੇ ਦੇ ਵਿੱਚ ਸਾਡੀ ਸੇਵਾ ਕਰੇ, ਤਾਂ ਤੁਸੀਂ ਬੱਚਿਆਂ ਨੂੰ ਆਪਦੇ ਨੂੰ ਗੁਰਬਾਣੀ ਦੇ ਨਾਲ ਜ਼ਰੂਰ ਜ਼ਰੂਰ ਜੋੜੋ। ਹੁਣ ਘਰ ਨੂੰ ਸਵਰਗ ਬਣਾਉਣਾ ਸਾਡਾ, ਅਸੀਂ ਕਿਹੜੇ ਚੱਕਰ ਦੇ ਵਿੱਚ ਆ?
ਜੇ ਤੁਸੀਂ ਘਰ ਨੂੰ ਸਵਰਗ ਬਣਾਉਣਾ।
ਮੇਨ ਚੱਕਰ ਦੇ ਵਿੱਚ ਅਸੀਂ ਸਭ ਤੋਂ ਮੇਨ ਚੱਕਰ ਦੇ ਵਿੱਚ ਇਹ ਆ ਕਿ ਅਸੀਂ ਪ੍ਰਾਪਰਟੀ ਵਧਾਉਣੀ ਹੈ, ਅਸੀਂ ਜਾਇਦਾਦ ਵਧਾਉਣੀ ਆ, ਅਸੀਂ ਪੈਸਾ ਕਮਾਉਣਾ।
ਬਿਲਕੁਲ ਬਾਈ, ਆਹੀ ਸਿਧਾਂਤ ਹੈ।
ਸਭ ਤੋਂ ਵੱਡੀ ਮੇਰੀ ਗੱਲ ਸੁਣੋ, ਜਿਹੜੇ ਅਸੀਂ ਅਸੀਂ ਇਸ ਚੱਕਰ ਦੇ ਵਿੱਚ ਤੁਰੇ ਫਿਰਦੇ ਹਾਂ, ਸਭ ਤੋਂ ਵੱਡੀ ਸਾਡੀ ਪ੍ਰਾਪਰਟੀ ਸਾਡੇ ਬੱਚੇ ਨੇ।
ਬੱਚੇ ਨੇ।
ਜੇ ਤੁਸੀਂ ਬੱਚੇ ਨਾ ਸਾਂਭ ਸਕੇ, ਤੁਸੀਂ ਇਹੋ ਜਿਹੀਆਂ ਆਪਾਂ ਫਿਲਮਾਂ ਦੇਖਦੇ ਹਾਂ। ਮੈਂ ਇੱਕ ਜੇਲ੍ਹ ਦੇ ਵਿੱਚ ਫਿਲਮ ਦੇਖਣ ਦਾ ਮੈਨੂੰ ਮੌਕਾ ਮਿਲਿਆ ਜੱਸ ਬਾਜਵੇ ਦੀ, ਉਹ ਉਹ ਬਹੁਤ ਸੋਹਣੀ, ਉਹਦੇ ਵਿੱਚ ਬਹੁਤ ਵਧੀਆ ਮੈਸੇਜ ਆ। ਜੱਸ ਬਾਜਵਾ, ਨੂਰੀ ਬਾਜਵਾ ਤੇ ਗੁਰਪ੍ਰੀਤ ਘੁੱਗੂ ਘੁੱਗੀ, ਉਹਦੇ ਵਿੱਚ ਬਹੁਤ ਵਧੀਆ ਮੈਸੇਜ ਆ। ਹੁਣ ਇੰਗਲੈਂਡ ਦੇ ਵਿੱਚ ਬੰਦਾ ਜਾਂਦਾ, ਇੰਨੀ ਮਿਹਨਤ ਕਰਦਾ ਉਹ ਬੰਦਾ, ਫੋਰਨ ਇੱਥੋਂ ਆਪਣਾ ਪੰਜਾਬ ਦਾ ਜਾਂਦਾ, ਉੱਥੇ ਜਾ ਕੇ ਉਹਦਾ ਰੈਸਟੋਰੈਂਟ ਖੋਲ੍ਹਦਾ, ਗੁਰਪ੍ਰੀਤ ਘੁੱਗੀ ਦਾ ਕਿਰਦਾਰ ਹੈ। ਉਹ ਉਹਦੇ ਬੱਚਿਆਂ ਨੂੰ ਕੀ ਹੁੰਦਾ, ਉਹਦੇ ਬੱਚੇ ਕੀ ਹੁੰਦੇ ਨੇ, ਬੱਚੇ ਉਹਨਾਂ ਨੂੰ ਗਾਲਾਂ ਕੱਢਦੇ ਨੇਗੇ ਫਿਲਮ ਦੇ ਵਿੱਚ। ਇਕੱਲੇ ਬੱਚਿਆਂ ਦੀ ਕਹਾਣੀ ਨਹੀਂ, ਮੈਂ ਆਸਟ੍ਰੇਲੀਆ ਜਾ ਕੇ ਖੁਦ ਦੇਖਿਆ ਇਹੋ ਜਿਹੇ ਪਰਿਵਾਰਾਂ ਦੇ ਹਾਲਾਤ ਕਿ ਇੰਨੀ ਇੰਨੀ ਅਸੀਂ ਪ੍ਰਾਪਰਟੀ ਬਣਾ ਲੈਂਦੇ ਹਾਂ, ਇੰਨੀ ਇੰਨੀ ਜ਼ਮੀਨ ਜਾਇਦਾਦ ਬਣਾ ਬਣਾ ਲੈਂਦੇ ਹਾਂ, ਜਦੋਂ ਬੰਦਾ ਬੁੜਾ ਹੋ ਜਾਂਦਾ ਉਦੋਂ ਕਹਿੰਦਾ ਵੀ ਇਹ ਸਾਰਾ ਕੁਝ ਸਾਰਾ ਸਵਾਹ ਹੈ, ਵੀ ਇਹ ਵੀ ਇਹ ਤਾਂ ਕਿਸੇ ਜਿਹੜੀ ਜ਼ਮੀਨ ਜਿਹੜਾ ਇੰਨਾ ਕੁਝ ਬਣਾਇਆ ਸੀ ਤਾਂ ਕਿਸੇ ਕੰਮ ਹੀ ਨਹੀਂ, ਜਿਹੜੀ ਲਾਜ ਸੀਗੀ ਇਹਨੂੰ ਤਾਂ ਮੈਂ ਕੋਈ ਚੰਗੀ ਸਿੱਖਿਆ ਦੇ ਨਹੀਂ ਸਕਿਆ।
ਬਿਲਕੁਲ ਬਾਈ, ਜਿੰਨੀ ਆਪਾਂ ਪ੍ਰਾਪਰਟੀ ਜੋੜਾਂਗੇ। ਹਾਂ, ਸਵਾਹੀ ਹੈ ਬਾਈ, ਹੈ ਵੀ ਕੁਛ ਨਹੀਂ ਕਿਸੇ ਕੰਮ ਨਹੀਂ। ਬਾਕੀ ਉਹਨੇ ਇੱਕ ਮਿੰਟ 'ਚ ਵੇਚ ਵੀ ਦੇਣੀ ਹੈ ਜੇ ਗਲਤ ਕੰਮਾਂ 'ਚ ਪੈ ਗਿਆ।
ਵੇਚ ਵੀ ਦੇਣੀ ਆ ਅਤੇ ਮਾਂ ਪਿਓ ਨੂੰ ਗਾਲਾਂ ਵੀ ਕੱਢਣੀਆਂ ਨੇ। ਜਿਹੜਾ ਅਸੀਂ ਕਹਿੰਦੇ ਵੀ ਸਾਡੇ ਬੁਢਾਪੇ ਵੇਲੇ ਕਮਾਇਆ ਆਹ ਪੈਸਾ ਸਾਡੀ ਪ੍ਰਾਪਰਟੀ ਕੰਮ ਆਊਗੀ, ਉਦੋਂ ਉਹ ਕੋਈ ਕੰਮ ਨਹੀਂ ਆਉਂਦੀ। ਇਸ ਕਰਕੇ ਮੇਰੀ ਸਭ ਨੂੰ ਬੇਨਤੀ ਇਹੀ ਹੈ ਵੀ ਸਭ ਜੇ ਤੁਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਲਓਗੇ, ਚੰਗੀ ਬਾਣੀ ਦੇ ਨਾਲ ਜੋੜ ਲਓਗੇ, ਤਾਂ ਤੁਹਾਡੇ ਘਰਾਂ ਦੇ ਵਿੱਚ ਕਲੇਸ਼ ਨਹੀਂ ਹੋਣਾ ਅਤੇ ਤੁਹਾਡੀ ਸੇਵਾ ਵੀ ਕਰਨਗੇ, ਤੁਹਾਨੂੰ ਸਾਂਭਣਗੇ ਵੀ। ਪੈਸਾ ਘੱਟ ਕਮਾ ਲਓ, ਜ਼ਮੀਨ ਜਾਇਦਾਦ ਘੱਟ ਬਣਾ ਲਓ, ਪਰ ਆਪਦੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਜਿਹੜੀ ਜਿਹੜੀ ਬਾਣੀ ਦੇ ਵਿੱਚ ਜਿਹੜੀ ਬਾਣੀ ਨੂੰ ਪੜ੍ਹ ਕੇ ਤੁਹਾਡੇ ਅੰਦਰ, ਮੈਂ ਉਹ ਕਿਤਾਬਾਂ ਬਿਲਕੁਲ ਪੜ੍ਹਨੀਆਂ ਪਸੰਦ ਨਹੀਂ ਕਰਦਾ ਜਿਵੇਂ ਜਿਨ੍ਹਾਂ ਦੇ ਵਿੱਚ ਕੋਈ ਚਲਾਕੀ ਪੈਦਾ ਹੋਵੇ।
ਤੇ ਇੱਕ
ਹੁਣ ਪੜ੍ਹੇ ਲਿਖੇ ਤਾਂ ਬਾਈ ਵਕੀਲ ਵੀ ਬਹੁਤ ਹੁੰਦੇ ਨੇ, ਪੜ੍ਹੇ ਲਿਖੇ ਅਫਸਰ ਵੀ ਬਹੁਤ ਹੁੰਦੇ ਨੇਗੇ, ਲੀਡਰ ਵੀ ਆਪਦੇ ਆਪ ਨੂੰ ਪੜ੍ਹੇ ਲਿਖੇ ਕਹਾਉਂਦੇ ਨੇ।
ਬਿਲਕੁਲ ਜੀ,
ਮੈਂ ਉਹ ਕੋਈ ਕਿਤਾਬ ਪੜ੍ਹਨੀ ਨਹੀਂ ਪਸੰਦ ਕਰਦਾ, ਮੈਂ ਉਹ ਉਹ ਬਾਣੀ ਪੜ੍ਹਨੀ ਪਸੰਦ ਕਰਦਾ ਜਿਹਦੇ ਵਿੱਚ ਤੁਹਾਡੀ ਮਨੁੱਖਤਾ ਦੀ ਭਾਵਨਾ ਆਵੇ, ਤੁਹਾਡੇ ਵਿੱਚ ਹਿਆ ਦਇਆ ਦੀ ਭਾਵਨਾ ਆਵੇ। ਮੈਂ ਉਹ ਪੜ੍ਹਾਈ ਪੜ੍ਹਨੀ ਪਸੰਦ ਕਰਦਾ। ਉਹ ਦੁਨੀਆ ਦੀ ਸਭ ਤੋਂ ਵੱਡੀ ਰੱਬੀ ਬਾਣੀ ਬਾਣੀ ਹੈ, ਉਹਦੇ ਵਿੱਚੋਂ ਬੰਦੇ ਦੇ ਵਿੱਚ ਇਨਸਾਨੀਅਤ ਪੈਦਾ ਹੋ ਸਕਦੀ ਹੈ ਉਹ ਪੜ੍ਹ ਕੇ। ਇਸ ਕਰਕੇ ਇਹ ਚੀਜ਼ ਗੱਲ ਆ। ਹੁਣ ਮੈਨੂੰ ਕੀ ਆ, ਹੁਣ ਤੇ ਮੈਂ ਦੇਖਿਆ ਨਾ ਜਿਹੜਾ ਮੇਰਾ ਮੇਨ ਰੌਲਾ ਪਿਆ, ਉਹ ਇਸ ਕਰਕੇ ਰੌਲਾ ਪਿਆ ਕਿ ਇਹ ਬੰਦੇ ਨੂੰ ਬੋਲਣ ਦਾ ਤਰੀਕਾ ਨਹੀਂ ਪਤਾ ਹੈਗਾ।
ਬੋਲਣ ਦਾ ਤਰੀਕਾ ਨਹੀਂ,
ਹੁਣ ਮੇਰਾ ਇਹ ਬਹੁਤ ਸਾਰੇ ਲੋਕ ਕਹਿੰਦੇ ਨੇਗੇ, ਇਹਦਾ ਸਵਾਲ ਦਾ ਜਵਾਬ ਇਹ ਹੈ, ਇੱਕ ਤਾਂ ਬੰਦੇ ਤੁਹਾਡੇ ਸਾਹਮਣੇ ਬੜੀਆਂ ਬੜੀਆਂ ਗੱਲਾਂ ਪਰੋਸ ਕੇ ਤੁਹਾਨੂੰ ਬੇਵਕੂਫ ਬਣਾਉਂਦੇ ਨੇਗੇ। ਮੈਂ ਇੱਕ ਭਾਵੁਕ ਜਿਹਾ ਬੰਦਾ, ਮੈਂ ਸਿੱਧੀਆਂ ਗੱਲਾਂ ਬੋਲਦਾ ਸਟ੍ਰੇਟ, ਜਿਹੜੀ ਵੀ ਗੱਲ ਹੁੰਦੀ ਹੈ।
ਜਿਹੜੀ ਦਿਲ ਤੋਂ ਆਉਂਦੀ ਉਹੀ ਬਾਹਰ ਹੈ।
ਮੇਰੇ ਨਾਲ ਕੋਈ ਵੀ ਬੰਦਾ, ਛੋਟੇ ਵੀਰ, ਕੋਈ ਬੰਦਾ ਬੈਠ ਕੇ ਵਿਚਾਰ ਕਰ ਲੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੈ ਨਾ, ਵੀ ਮੰਨ ਕੇ ਚੱਲ ਠੀਕ ਆ, ਮੈਂ ਜਦੋਂ ਗੁੱਸਾ ਮੈਂ ਭਾਵੁਕ ਹੋਇਆ ਉਹਨਾਂ ਮੈਂ ਅੰਦਰੋਂ ਸਿੱਧਾ ਸਪਸ਼ਟ ਬੋਲਦਾ, ਫਿਰ ਮੇਰੇ ਤੋਂ ਪੋਲੀਆਂ ਪੋਲੀਆਂ ਗੱਲਾਂ ਜਾਂ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਨਹੀਂ ਕਰੀ ਜਾਂਦੀਆਂ ਹੈ ਨਾ, ਚੂਤ ਚਲਾਕੀਆਂ ਵਾਲੀਆਂ ਗੱਲਾਂ ਨਹੀਂ ਕਰੀ ਜਾਂਦੀਆਂ।
ਬਿਲਕੁਲ ਬਾਈ,
ਇਸ ਕਰਕੇ ਨਾ ਉਹ ਕਦੋਂ ਵੀ ਬੰਦਾ ਕੋਈ ਵਿਚਾਰ ਬੈਠ ਕੇ ਕਰ ਲੇ ਵੀ ਮੇਰੀ ਸੋਚ ਕੀ ਆ, ਬੰਦਾ ਘੰਟਾ ਬੈਠ ਜੇ ਬੰਦੇ ਨੂੰ ਪਤਾ ਲੱਗ ਜਾਂਦਾ। ਨਹੀਂ ਅਗਲਾ ਇੱਥੇ ਪੰਜ ਪੰਜ ਦਸ ਦਸ ਹਜ਼ਾਰ ਖਾਤਰ ਲੋਕ ਵਿਕ ਜਾਂਦੇ ਨੇ। ਇਹ ਜਿਹੜੀ ਭਾਵਨਾ ਬਣਨੀ ਸ਼ੁਰੂ ਹੁੰਦੀ ਆ ਨਾ, ਇਹ ਭਾਵਨਾ ਤੁਹਾਨੂੰ ਇਹ ਸਿੱਖਿਆ ਮਿਲਦੀ ਆ ਗੁਰੂ ਘਰ ਤੋਂ। ਹੋ ਹੋ ਸਕਦਾ ਅੱਜ ਮੈਂ ਇੱਥੇ ਮੈਂ ਤੁਹਾਨੂੰ ਅੱਜ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦਾ, ਮਹਾਰਾਜ ਅੱਗੇ ਹੀ ਅਰਦਾਸ ਬੇਨਤੀ ਕਰੀਦੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਓਟ ਆਸਰਾ ਰੱਖੀ, ਸਿਧਾਂਤ ਤੋਂ ਥੜਕਣ ਨਾ ਦੀ। ਇਹ ਵੀ ਮੇਰੀ ਅਰਦਾਸ ਬੇਨਤੀ ਹੁੰਦੀ ਹੈ। ਕਈ ਵਾਰੀ ਜ਼ਿੰਦਗੀ ਆ ਜਿਹੜੀ, ਇਹਦੇ ਵਿੱਚ ਗਲਤੀਆਂ ਦਾ ਬੰਦਾ ਪੁਤਲਾ, ਗਲਤੀਆਂ ਹੋ ਵੀ ਜਾਂਦੀਆਂ ਨੇ।
ਹੋ ਜਾਂਦੀਆਂ ਨੇ ਵੀਰੇ, ਬਿਲਕੁਲ।
ਇਸ ਕਰਕੇ ਇਹ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਮੈਂ ਜਿਹੜੀ ਚੀਜ਼ ਸਿੱਖੀ ਆ ਉੱਥੇ ਮੇਰੇ ਜਾ ਕੇ ਇਹ ਬਹੁਤ ਇਹ ਚੀਜ਼ ਦਾ ਹੋਇਆ। ਜਦੋਂ ਮੈਂ ਸੰਥਿਆ ਲੈਂਦਾ ਸੀਗਾ ਵੀ ਮੈਂ ਕਿਹਾ ਮੈਂ ਇਹ ਵੱਧ ਤੋਂ ਵੱਧ ਲੋਕਾਂ ਨੂੰ ਕਹੂੰਗਾ, ਨੌਜਵਾਨਾਂ ਨੂੰ ਕਹੂੰਗਾ। ਹੋ ਸਕਦਾ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ, ਮੇਰੀ ਅੱਜ ਭਾਈ ਜੀ ਨਾਲ ਗੱਲ ਵੀ ਹੋਈ ਆ, ਮੈਂ ਉਹਦੇ ਪਿੰਡ ਦੇ ਵਿੱਚ ਉਹਦੀ ਪਰੰਪਰਾ ਵੀ ਸ਼ੁਰੂ ਕਰ ਰਿਹਾ ਕਿ ਜਿਵੇਂ ਛੁੱਟੀਆਂ ਦੇ ਦਿਨ ਚੱਲ ਰਹੇ ਨੇਗੇ ਜਾਂ ਛੁੱਟੀਆਂ ਦੇ ਦਿਨਾਂ ਤੋਂ ਬਾਅਦ ਵੀ ਮੈਂ ਅਸੀਂ ਆਪਦੇ ਪੱਲੋਂ ਤਨਖਾਹ ਲਾ ਕੇ ਮੈਂ ਉਹਦੀ ਭਾਈ ਜੀ ਦੀ, ਕਿਉਂਕਿ ਭਾਈ ਜੀ ਨੂੰ ਤਨਖਾਹ ਵਿਚਾਰਿਆਂ ਦੀ ਹੁਣ ਸਭ ਤੋਂ ਸਾਡੀ ਮਾੜੀ ਕਿਸਮਤ ਇਹ ਆ ਸਾਡੇ ਗੁਰੂ ਘਰਾਂ ਦੇ ਗ੍ਰੰਥੀਆਂ ਦੀ ਤਨਖਾਹ ਨਹੀਂ ਹੈਗੀ।
ਹੈ ਨਹੀਂ, ਉਹਨਾਂ ਦੀ ਬਹੁਤ ਬੁਰੀ ਹਾਲਤ ਹੈ,
ਉਹਨਾਂ ਦੇ ਪਿੱਛੇ ਅਸੀਂ ਗਾਇਕਾਂ ਨੂੰ, ਸਿੰਗਰਾਂ ਨੂੰ ਬਥੇਰਾ ਪੈਸਾ ਦਿੰਦੇ ਹਾਂ, ਉਹਨਾਂ ਪਿੱਛੇ ਅਸੀਂ ਲੜਦੇ ਹਾਂ ਹੈ ਨਾ।
ਲੜਦੇ ਆ।
ਮੈਂ ਇੱਕ ਤਾਂ ਮੈਂ ਸ਼ੁਰੂ ਹੁਣ ਛੁੱਟੀਆਂ ਦੇ ਵਿੱਚ ਵੀ ਕਰ ਰਿਹਾ ਅਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਮੈਂ ਸਕੂਲ ਦੇ ਵਿੱਚ ਵੀ ਮੈਂ ਸੋਚਿਆ ਵੀ ਜੇ ਸਰਕਾਰੀ ਸਕੂਲ ਦੇ ਵਿੱਚ ਇਸ ਚੀਜ਼ ਨੂੰ ਸਹਿਮਤ ਹੋਏ ਵੀ ਇੱਕ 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 ਪੀਰੀਅਡ ਇੱਕ ਲੈਕਚਰ ਵੀ ਗੁ ਗੁਰੂ ਘਰ ਦਾ ਸਾਡਾ ਗ੍ਰੰਥੀ ਵੀ ਸਕੂਲ ਦੇ ਵਿੱਚ ਲਾ ਕੇ ਆਇਆ ਕਰੇ, ਇੱਕ ਲੈਕਚਰ ਬਾਣੀ ਦੇ ਬਾਰੇ, ਆਪਣੇ ਸਿੱਖ ਸਿਧਾਂਤਾਂ ਬਾਰੇ ਦੱਸ ਕੇ ਆਇਆ ਕਰੇ।
ਤੇ ਭਾਨੇ ਸਿੱਧੂ ਨੂੰ ਜੇਲ੍ਹ ਦੇ ਵਿੱਚ ਕਿਸੇ ਨੇ ਗਲਤ ਪਾਸੇ ਖਿੱਚਣ ਦੀ ਕੋਸ਼ਿਸ਼ ਨਹੀਂ ਕਰੀ ਹੈਗੀ? ਇਹ ਜਿਹੇ ਬੰਦੇ ਕੋਈ ਮਿਲੇ ਨਹੀਂ ਉੱਥੇ ਤੁਹਾਨੂੰ?
ਇੱਕ ਮਿੰਟ ਮੇਰੀ ਗੱਲ ਸੁਣ, ਇਹ ਇਹ ਬੰਦੇ 'ਤੇ ਆਪਣੇ 'ਤੇ ਡਿਪੈਂਡ ਆ, ਠੀਕ ਹੈ, ਤੁਸੀਂ ਸੰਗਤ ਕਿਹੜੀ ਕਰਨੀ ਹੈ, ਸਮਝ ਆਈ ਗੱਲ।
ਬਿਲਕੁਲ ਬਾਈ,
ਅੱਜ ਤੱਕ ਮੈਂ ਜ਼ਿੰਦਗੀ ਦੇ ਵਿੱਚ ਮੇਰਾ ਇੱਕ ਰੁਪਈਏ ਦਾ ਕਦੇ ਮੈਂ ਨਸ਼ਾ ਨਹੀਂ ਕਰਿਆ, ਇਹਦਾ ਕਾਰਨ ਸਿਰਫ ਬਾਣੀ ਰਹੀ ਆ, ਗੁਰੂ ਘਰ ਨਾਲ ਪ੍ਰੇਮ ਪਿਆਰ ਰਿਹਾ ਹੈ ਨਾ, ਇਹਦਾ ਇੱਕੋ ਹੀ ਕਾਰਨ ਰਿਹਾ। ਪਰ ਇਹ ਤੁਹਾਡੇ ਸਾਰੇ ਆ, ਬੰਦੇ ਦੀ ਜਦੋਂ ਆਪਦੀ ਮਾਨਸਿਕਤਾ ਹੁੰਦੀ ਆ, ਕੋਈ ਕਿਸੇ ਨੂੰ ਨਸ਼ੇ 'ਤੇ ਨਹੀਂ ਲਾ ਸਕਦਾ, ਕੋਈ ਕਿਸੇ ਨੂੰ ਕੁਛ ਨਹੀਂ ਕਰ ਸਕਦਾ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ।
ਬਿਲਕੁਲ ਬਾਈ, ਨਹੀਂ ਲਾ ਸਕਦਾ।
ਬੰਦੇ ਨੂੰ ਪਤਾ ਹੁੰਦਾ ਮੂਹਰੇ ਟੋਆ, ਟੋਏ ਦੇ ਵਿੱਚ ਜੇ ਆਪ ਜਾ ਕੇ ਡਿੱਗਦਾ, ਇਹ ਕਾਰਨ ਆ। ਹੁਣ ਜਿਹੜਾ ਵੀ ਬੰਦਾ ਹੁਣ ਜੇਲ੍ਹਾਂ ਦੇ ਵਿੱਚ ਜਾਂਦੇ ਨੇਗੇ, ਉਹ ਤੈਨੂੰ ਪਤਾ ਹੀ ਆ ਉੱਥੇ ਨਸ਼ਾ ਕਰਦੇ ਨੇ, ਕੁਛ ਕਿੱਦਾਂ ਕਿੱਦਾਂ ਦਾ ਕੰਮ ਚੱਲਦਾ ਹੈ ਨਾ। ਪਰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਜੇ ਕਿਤੇ ਵੀ ਆਪਾਂ ਨੂੰ ਇਹ ਲੱਗਦਾ ਨਾ ਆਪਾਂ ਨੂੰ ਇਹੋ ਜਿਹੀ ਕੋਈ ਮੁਸੀਬਤ ਆ ਗਈ, ਤਾਂ ਸਾਨੂੰ ਮੁਸੀਬਤ ਦੇ ਵਿੱਚੋਂ ਸਿੱਖ ਕੇ ਨਿਕਲਣਾ ਚਾਹੀਦਾ। ਇਸ ਕਰਕੇ ਮੈਨੂੰ ਹੁਣ ਆਹ ਜਿਹੜਾ ਸਰਕਾਰਾਂ ਦਰਬਾਰਾਂ ਤੋਂ ਇਹਨਾਂ ਤੋਂ ਡਰ ਕਿਉਂ ਨਹੀਂ ਲੱਗਦਾ, ਇਹੀ ਕਾਰਨ ਹੈ। ਬੰਦੇ ਦੇ ਵਿੱਚੋਂ ਡਰ ਭੈ ਵੀ ਖਤਮ ਹੋ ਜਾਂਦਾ ਬਾਣੀ ਦੇ ਨਾਲ, ਇਹੀ ਕਾਰਨ ਹੈ।
ਬਿਲਕੁਲ ਬਾਈ।
ਹਾਂ,
ਤੇ ਹੋਰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੇਲ੍ਹ 'ਚ ਰਹਿ ਕੇ?
ਮੁਸ਼ਕਲਾਂ ਮੇਰੀ ਗੱਲ ਸੁਣ, ਜਿੰਨੀ ਮਰਜ਼ੀ ਮੁਸ਼ਕਲ ਆ ਜੇ ਕਿਸੇ ਵੀ ਬੰਦੇ 'ਤੇ, ਕਿਸੇ ਵੀ ਬੰਦੇ 'ਤੇ, ਦੇਖੋ ਉਦੋਂ ਪਤਾ ਸਾਨੂੰ ਯਾਦ ਕੀ ਕਰਨਾ ਚਾਹੀਦਾ, ਜਦੋਂ ਤੁਹਾਡੇ 'ਤੇ ਮੁਸ਼ਕਲ ਆਈ ਹੈ ਉਦੋਂ ਸਾਨੂੰ ਯਾਦ ਕਰਨਾ ਚਾਹੀਦਾ ਧੰਨ ਧੰਨ ਸ੍ਰੀ ਗੁਰੂ ਸਾਡੇ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਨੂੰ, ਵੀ ਕਿਵੇਂ ਉਹ ਤੱਤੀ ਤਵੀ 'ਤੇ ਬੈਠੇ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਨੂੰ, ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਜਿਨ੍ਹਾਂ ਦਾ ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਰਾ ਪਰਿਵਾਰ ਵਿਛੜ ਗਿਆ ਸੀ। ਜਦੋਂ ਅਸੀਂ ਉਹ ਸਾਡੇ ਯਾਦ ਕਰਦੇ ਹਾਂ ਵੀ ਜਦੋਂ ਅਸੀਂ ਵਾਰਸ ਹਾਂ, ਜਿਹੜੇ ਸਾਡੇ ਬਾਦਸ਼ਾਹ ਹੋਏ ਨੇਗੇ, ਜਿਹੜੇ ਸਾਡੇ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਦੇ ਐਡੇ ਵੱਡੀਆਂ ਭੀੜਾਂ ਆ ਗਈਆਂ, ਇਹ ਅਸੀਂ ਅਸੀਂ ਇਸ ਦੇ ਵਿੱਚ ਕਿਉਂ ਡਰ ਘਬਰਾ ਰਹੇ ਹਾਂ?
ਇਸ ਕਰਕੇ ਜਦੋਂ ਤੁਹਾਡੇ ਉਹ ਚੀਜ਼ਾਂ ਯਾਦ ਹੋਣਗੀਆਂ, ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਨੂੰ ਕਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ, ਉਹਨਾਂ ਮੁਸੀਬਤਾਂ ਤੋਂ ਵੀ ਟੱਕਰ ਐਨ ਸਹਿਜ ਮਤੇ ਨਾਲ ਲੈਂਦੇ। ਇਹੀ ਮੇਰੀ ਬੇਨਤੀ ਹੈ, ਇਹ ਮੇਰਾ ਇੱਕ ਸੁਨੇਹਾ ਸੀਗਾ ਮੇਰੇ ਮੈਂ ਵੀਡੀਓ ਜ਼ਰੀਏ ਵੀ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਇਸ ਗੱਲ ਨਾਲ ਸਹਿਮਤ ਨੇਗੇ, ਇੱਕ ਤਾਂ ਜਿਹੜੇ ਬੱਚੇ ਨੇਗੇ, ਜਿਨ੍ਹਾਂ ਦੇ ਛੋਟੇ ਬੱਚੇ ਨੇ, ਉਹ ਆਪਦੇ ਬੱਚਿਆਂ ਨੂੰ ਪੜ੍ਹਾਉਣ। ਜਿਹੜੇ ਨੌਜਵਾਨ ਸਾਥੀ ਨੇਗੇ ਮੇਰੇ ਹੁਣ ਜਿਹੜੇ ਵੱਡੀ ਉਮਰ ਦੇ ਨੇਗੇ, ਜਿਹੜੇ ਹੁਣ ਤੇਈ ਚੌਵੀ ਪੱਚੀ ਸਾਲ ਦੇ ਹੋ ਗਏ ਜਾਂ ਇਸ ਤੋਂ ਵੱਡੇ ਤੀਹ ਸਾਲ ਤੱਕ ਦੇ ਹੋ ਗਏ, ਉਹਨਾਂ ਨੂੰ ਮੇਰੀ ਬੇਨਤੀ ਹੈ, ਜੇ ਤੁਸੀਂ ਚਾਹੁੰਦੇ ਵੀ ਨਸ਼ਿਆਂ ਵਾਲੀ ਦਲਦਲ ਦੇ ਵਿੱਚੋਂ ਅਸੀਂ ਨਿਕਲਣਾ, ਤਾਂ ਤੁਸੀਂ ਇੱਕ ਇੱਕ ਬੰਦੇ ਨੂੰ ਨਾ ਇੱਕ ਨਸ਼ਾ ਕਰਨਾ ਪੈਂਦਾ ਆਪਣੀ ਜ਼ਿੰਦਗੀ ਦੇ ਵਿੱਚ, ਚਾਹੇ ਤਾਂ ਉਹ ਜਿਹੜਾ ਆਹ ਨਸ਼ੇ ਨੇਗੇ ਆਹ ਨਸ਼ਾ ਕਰ ਲਾ, ਠੀਕ ਹੈ, ਆਹ ਜਿਹੜਾ ਨਸ਼ਾ ਜਿਹਨੂੰ ਆਪਾਂ ਨਸ਼ਾ ਬੋਲਦੇ, ਚਾਹੇ ਉਹ ਬਾਣੀ ਦਾ ਨਸ਼ਾ ਕਰ ਲੈ, ਚਾਹੇ ਉਹ ਕੋਈ ਗੇਮ ਦਾ ਨਸ਼ਾ ਕਰ ਲੈ।
ਦੂਸਰੇ ਕਰ ਲਓ। ਬਿਲਕੁਲ ਬਾਈ, ਨਸ਼ਾ ਹੈਗਾ।
ਜੇ ਤੁਸੀਂ ਜੇ ਤੁਸੀਂ ਗੇਮ ਦੇ ਨਸ਼ੇ 'ਚ ਜਾਂ ਬਾਣੀ ਦੇ ਨਸ਼ੇ ਦੇ ਵਿੱਚ ਹੋਵੋਗੇ ਤਾਂ ਤੁਹਾਨੂੰ ਉਹ ਜਿਹੜਾ ਨਸ਼ੇ ਦੂਜੇ ਨੇ ਸਾਡੇ, ਉਹ ਨਸ਼ਿਆਂ ਦੇ ਵਿੱਚ ਨਹੀਂ ਪਾਓਗੇ, ਫਿਰ ਟੀਕਿਆਂ ਦੇ ਵਿੱਚ ਨਹੀਂ ਪਾਓਗੇ, ਗੋਲੀਆਂ ਦੇ ਵਿੱਚ ਨਹੀਂ ਪਾਓਗੇ, ਸਮੈਕਾਂ ਦਾਰੂ 'ਚ ਨਹੀਂ ਪਾਓਗੇ, ਸ਼ਰਾਬ 'ਚ ਨਹੀਂ ਪਾਓਗੇ। ਇਹ ਕਾਰਨ ਆ। ਇਸ ਕਰਕੇ ਜਿਹੜੇ ਵੀ ਬੰਦੇ ਨਸ਼ਾ ਛੱਡਣਾ ਚਾਹੁੰਦੇ ਨੇਗੇ, ਇੱਕ ਤਾਂ ਬਾਣੀ ਦੇ ਨਾਲ ਜੁੜਨ, ਗੁਰੂ ਘਰ ਦੇ ਧਾਰਨੀ ਬਣ ਨਸ਼ਾ ਛੱਡ ਸਕਦੇ ਨੇਗੇ, ਚੰਗੇ ਕੰਮਾਂ ਦੇ ਵਿੱਚ ਪੈ ਸਕਦੇ ਨੇਗੇ। ਇਹੀ ਸਾਡਾ ਕਾਰਨ ਆ, ਇਸ ਸਿਧਾਂਤ ਦੇ ਨਾਲ ਅਸੀਂ ਟੁੱਟੀ ਟੁੱਟੀ ਜਾਂਦੇ ਹਾਂ।
ਤੇ ਅੱਗੇ ਦਾ ਬਾਈ ਕੋਈ ਕੀ ਪਲੈਨਿੰਗਾਂ ਨੇ ਫਿਰ ਅੱਗੇ ਦੀਆਂ ਪੰਜਾਬ ਬਾਰੇ ਕੁਝ ਦੱਸੋਗੇ ਲੋਕਾਂ ਨੂੰ ਵੀ ਅੱਗੇ ਦਾ ਕੀ ਸੋਚਿਆ?
ਅੱਗੇ ਤਾਂ ਦੇਖ, ਇੱਕ ਗੱਲ ਮੈਂ ਆਪਣੀ ਜ਼ਿੰਦਗੀ 'ਚ ਦੱਸਾਂ, ਮੈਨੂੰ ਇਹ ਬਹੁਤ ਸਾਰੇ ਲੋਕ ਪੁੱਛਦੇ ਨੇਗੇ ਹੈ ਨਾ, ਉੱਥੇ ਵੀ ਮੇਰੀ ਜੇਲ੍ਹ ਦੇ ਵਿੱਚ ਵੀ ਬਹੁਤ ਸਾਰਿਆਂ ਨਾਲ ਗੱਲ ਹੋਈ ਵੀ ਮੰਨ ਕੇ ਚੱਲ ਕਿ ਤੂੰ ਕਲਾਕਾਰ ਆ ਕਿ ਤੂੰ ਲੀਡਰ ਬਣਨਾ ਚਾਹੁੰਦਾ, ਕੀ ਕਰਨਾ ਚਾਹੁੰਦਾ, ਇੱਕ ਕੁਛ ਕਰ ਲੈ, ਕਿ ਤੂੰ ਕਲਾਕਾਰ ਬਣ ਜਾਣਾ ਕਿ ਤੂੰ ਲੀਡਰ ਬਣਨਾ ਚਾਹੁੰਦਾ।
ਹਾਂ ਬਿਲਕੁਲ ਬਾਈ,
ਇਹ ਮੈਨੂੰ ਕਹਿੰਦੇ ਨੇ ਨਾ ਲੋਕ। ਮੈਂ ਇੱਕ ਚੀਜ਼ ਇਹ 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 ਸਾਰਿਆਂ ਨੂੰ ਦੱਸਦਾ ਵੀ ਜਦੋਂ ਤੁਹਾਡਾ ਪਰਮਾਤਮਾ ਆਪਣੇ ਖੁਦ ਰਸਤੇ ਆਪ ਬਣਾਉਂਦਾ, ਇਹ ਵੱਡਿਆਂ ਦਾ ਬਹੁਤ ਵੱਡਾ ਵਹਿਮ ਭਰਮ ਹੁੰਦਾ ਵੀ ਮੈਂ ਆਹ ਬਣਨਾ ਜੀ, ਮੈਂ ਆਹ ਬਣਨਾ। ਬੜਿਆਂ ਦੇ ਮੈਂ ਸ ਜਿਹੜੇ ਸੁਪਨੇ ਨੇ ਉਹ ਚੂਰੋ ਚੂਰ ਹੁੰਦੇ ਦੇਖੇ ਨੇ।
ਬਿਲਕੁਲ ਬਾਈ, ਬਿਲਕੁਲ
ਜਦੋਂ ਬੰਦਾ ਇਹ ਚੀਜ਼ ਧਾਰਨ ਕਰ ਕਰ ਲੈਣਾ ਵੀ ਇਹ ਜਿਹੜਾ ਰਸਤਾ ਪਰਮਾਤਮਾ ਆਪੇ ਆਪ ਬਣਾਉਂਦਾ, ਮੇਰੇ ਅੱਜ ਤੱਕ ਖੁਦ ਰਸਤੇ ਨੇ ਜਿਹੜੇ ਆਪਣੇ ਆਪ ਬਣੇ ਨੇ। ਮੈਂ ਕਦੇ ਨਹੀਂ ਇਹ ਸੋਚਿਆ ਵੀ ਮੈਂ ਆਹ ਬਣਨਾ ਆਹ ਬਣਨਾ। ਜਿਹੜਾ ਕੁਛ ਜਦੋਂ ਨੀਤ ਸਿੱਧੀ ਹੋਵੇ ਮੇਨ ਗੱਲ ਠੀਕ ਆ, ਕਈਆਂ ਦੀ ਸੋਚ ਹੁੰਦੀ ਹੈ ਮੈਂ ਆਹ ਬਣਨਾ, ਉਹ 'ਤੇ ਉਹ ਵਰਕ ਵੀ ਕਰਦੇ ਨੇ, ਚੰਗੀ ਗੱਲ ਹੈ, ਪਰ ਮੇਨ ਗੱਲ ਇਹ ਆ ਵੀ ਜੇ ਬੰਦੇ ਦੀ ਨੀਤ ਸਿੱਧੀ ਹੁੰਦੀ ਆ ਤਾਂ ਆਪੇ ਹੀ ਕੋਈ ਨਾ ਕੋਈ ਪਰਮਾਤਮਾ ਰਸਤਾ ਬਣਾ ਦਿੰਦਾ। ਇਹ ਗੱਲ ਆ।
ਬਿਲਕੁਲ ਬਾਈ।
ਮੇਰੀ ਤਾਂ ਉਸ 'ਤੇ ਡੋਰਾਂ ਨੇਗੀਆਂ, ਜਿੱਥੇ ਉਹ ਸੇਵਾ ਲੱਗਦੀ ਹੈ, ਜਿੱਥੇ ਉਹਨੇ ਲੈ ਕੇ ਜਾਣਾ, ਉਹ ਸਾਰਾ ਕੁਝ ਹੋ ਜਾਣਾ।
ਤੇ ਚਲੋ ਜੀ, ਬਾਕੀ ਸਾਰੀ ਗੱਲਬਾਤ ਹੋ ਗਈ। ਅੱਜ ਮੈਨੂੰ ਵੀ ਇਹ ਗੱਲ ਦਾ ਕਲੀਅਰ ਹੋ ਗਿਆ, ਤੁਹਾਨੂੰ ਵੀ ਸਾਰਿਆਂ ਨੂੰ ਹੋ ਗਿਆ ਹੋਣਾ ਵੀ ਜੇਲ੍ਹਾਂ ਦੇ ਵਿੱਚ ਜਾ ਕੇ ਡਰ ਜਾਂ ਮੁਸ਼ਕਲਾਂ ਉਹ ਬੰਦੇ ਨੂੰ ਆਉਂਦੀਆਂ ਨੇ ਜਿਹੜੇ ਆਪਦੇ ਕਰਕੇ ਜਾਂਦੇ ਨੇ, ਆਪਦਾ ਕੋਈ ਗੁਨਾਹ ਕਰਕੇ ਜਾਂਦੇ ਨੇ।
ਹਾਂ ਹਾਂ ਇੱਕ ਗੱਲ ਬਿਲਕੁਲ।
ਜਿਹੜਾ ਬੰਦੇ ਜਿਹੜੇ ਬੰਦੇ ਨੇ ਜਾਣਾ ਹੀ ਪੰਜਾਬ ਵਾਸਤੇ ਹੈ, ਪੰਜਾਬ ਵਾਸਤੇ ਖੜਿਆ, ਉਹਦੇ ਵਾਸਤੇ ਕੋਈ ਮੁਸ਼ਕਲਾਂ ਨਹੀਂ ਹੈਗੀਆਂ ਜਿਹਨੇ ਕਰਨਾ ਕੁਛ।
ਦੇਖੋ ਦੇਖੋ ਇੱਕ ਗੱਲ ਤੈਨੂੰ ਦੱਸਾਂ, ਜੇਲ੍ਹ ਦੇ ਵਿੱਚ ਕਦਰ ਪਤਾ ਕਿਹੜੇ ਬੰਦਿਆਂ ਦੀ ਹੁੰਦੀ ਹੈ? ਜੇਲ੍ਹ ਦੇ ਵਿੱਚ ਕਦਰ ਉਹਨਾਂ ਬੰਦਿਆਂ ਦੀ ਹੁੰਦੀ ਹੈ ਜਿਹੜਾ ਕੋਈ ਇਸ ਤਰ੍ਹਾਂ ਦਾ ਕੋਈ ਕੁਛ ਸਮਾਜ ਲਈ ਕਰਕੇ ਜਾਣ, ਉਹਨਾਂ ਦੀ ਕਦਰ ਸਾਰੇ ਕਰਦੇ ਨੇ। ਮੈਂ ਸਾਰੇ ਕੈ ਬਰਨਾਲਾ ਜ਼ਿਲ੍ਹੇ ਜੇਲ੍ਹ ਦੇ ਕੈਦੀਆਂ ਦਾ ਧੰਨਵਾਦ ਕਰਦਾ, ਸਾਰਿਆਂ ਨੇ ਕਿਸੇ ਨੇ ਮੈਨੂੰ ਬਾਈ ਤੋਂ ਬਿਨਾਂ ਗੱਲ ਨਹੀਂ ਕਰੀ, ਹੈ ਨਾ।
ਓਕੇ ਜੀ।
ਹੁਣ ਜਿਹੜੇ ਨਸ਼ੇ ਦੇ ਵਿੱਚ ਕੋਈ ਬਲਾਤਕਾਰ ਦੇ ਵਿੱਚ ਜਾਂਦਾ, ਉਹ ਜਿਹੜਾ ਉਹ ਉਹਨੂੰ ਫਿਰ ਸਮਾਜ ਚੰਗ ਉਹਨੂੰ ਉੱਥੇ ਚੰਗਾ ਨਹੀਂ ਸਮਝਿਆ ਜਾਂਦਾ।
ਤੇ ਕੁਛ ਨਾ ਕੁਛ ਤੁਸੀਂ ਮੰਨ ਕੇ ਚੱਲੋ ਵੀ ਚਲੋ ਆਪਾਂ ਮੰਗ ਤਾਂ ਕੀ ਰੱਖ ਸਕਦੇ ਹਾਂ ਵੀ ਕੋਈ ਸੁਧਾਰ ਕਰਵਾਉਣਾ ਚਾਹੋਗੇ ਜੇਲ੍ਹ 'ਚ ਜਿਹਦੇ ਕਰਕੇ ਤੁਹਾਨੂੰ ਬਾਹਲੀ ਜ਼ਿਆਦਾ ਦਿੱਕਤ ਆਈ ਹੋਵੇ, ਜਿਹੜੀ ਚੀਜ਼ ਤੋਂ ਕਿਸੇ ਤੋਂ ਕੋਈ ਦਿੱਕਤ ਆਈ ਹੋਵੇ?
ਦੇਖੋ ਇਹ ਤਾਂ ਇਹ ਤਾਂ ਹੁਣ ਤੈਨੂੰ ਪਤਾ ਹੀ ਹੈ ਕਿ ਜੇਲ੍ਹ ਦੇ ਵਿੱਚ ਰੋਟੀ ਇਹੋ ਜਿਹੀ ਹੁੰਦੀ ਹੈ ਕਿ ਜੇ ਘੰਟਾ ਕੁ ਉਹਨੂੰ ਐਂ ਬਾਹਰ ਰੱਖ ਲਾ, ਚਾਹੇ ਬੰਦੇ ਦਾ ਗਲ ਵੱਢ ਲੈ, ਇੰਨੀ ਹੋ ਜਾਂਦੀ ਹੈ।
ਥੋੜੇ ਥੋੜੇ ਮਾਰ ਮਾਰ ਕੇ ਤੋੜਨ ਵਾਲਾ ਕੰਮ ਹੁੰਦਾ।
ਹੈਂ ਹਾਂ, ਇਹ ਤੋਂ ਬਾਅਦ ਰੋਟੀਆਂ ਦੇ ਨਾਲ ਜਿਹੜੀ ਉੱਥੇ ਜਿਹੜੀਆਂ ਰੋਟੀਆਂ ਹੁੰਦੀਆਂ ਨੇ ਸਾਡੀਆਂ ਜੇਲ੍ਹ ਵਾਲੀਆਂ, ਉਹ ਲੱਕੜਾਂ ਵਾਂਗੂ ਕੰਮ ਆਉਂਦੀਆਂ ਨੇ, ਉਹਦੇ ਨਾਲ ਗਿੱਠੀਆਂ ਬਲਦੀਆਂ ਨੇਗੀਆਂ ਜੇ ਖਾਣ
ਓਕੇ। ਇਹ ਤਾਂ ਨਹੀਂ ਕਿਤੇ ਵੀ ਯਾਰ ਵੀ ਭਾਨਾ ਤਾਂ ਕੋਈ ਅਲੱਗ ਸੈਲੀਬ੍ਰਿਟੀ ਆ, ਉਹਨੂੰ ਅਲੱਗ ਸਾਰਾ ਪ੍ਰੋਵਾਈਡ ਕਰਾਓ, ਇਹ ਚੀਜ਼ਾਂ ਤਾਂ ਨਹੀਂ ਹੁੰਦੀਆਂ ਜੇਲ੍ਹ 'ਚ ਕਿ ਹੁੰਦੀਆਂ ਨੇ ਉਹ ਵੀ?
ਨਾ। ਮੇਰਾ ਤਾਂ ਯਾਰ ਮੇਰਾ ਤਾਂ ਇਹਨਾਂ ਨੇ ਪੂਰਾ ਤੰਜ ਕੱਸ ਕੇ ਰੱਖਿਆ।
ਕਿਉਂਕਿ ਜੇਲ੍ਹ ਜੇਲ੍ਹ ਦਾ ਜਿਹੜਾ ਮ- ਮੰਤਰੀ ਆ, ਮੈਂ ਇਹ ਗੱਲ ਵੀਡੀਓ 'ਚ ਬੋਲਣਾ ਸੀਗਾ, ਜੇਲ੍ਹ ਮੰਤਰੀ ਹੈਗਾ ਇਸ ਟਾਈਮ ਆਪ ਭਗਵੰਤ ਮਾਨ ਕੋਲੇ ਉਹਦਾ ਨਾ।
ਓਕੇ ਜੀ।
ਮੇਰਾ ਤਾਂ ਸਮਾਨ ਵੀ, ਮੇਰੇ ਤਾਂ ਦਵਾਈ ਵੀ ਨਹੀਂ ਬਾਹਰੋਂ ਗਈ, ਇਸ ਤੋਂ ਵੱਡੀ ਹੋਰ ਕੀ ਗੱਲ ਹੋਊਗੀ।
ਉਹ ਵੀ ਅੰਦਰੋਂ ਹੀ ਸਾਰਾ ਕੁਝ?
ਮੇਰੀ ਦਵਾਈ, ਮੈਂ ਲੈ- ਦਵਾਈ ਤੋਂ ਬਿਨਾਂ ਹੀ ਸਾਰਾ, ਮੈਨੂੰ ਪੇਟ ਦੀ ਬਹੁਤ ਵੱਡੀ ਪ੍ਰੋਬਲਮ ਰਹੀ ਹੈ ਨਾ।
ਓਕੇ।
ਹਾਂ, ਮੇਰੇ ਨਾਲ ਉਹ ਹੁਣ ਕਿਉਂਕਿ ਮੇਨ ਗੱਲ ਪਤਾ ਕਿ ਉੱਥੇ ਪਾਣੀ ਮਾੜਾ, ਹਰ ਇੱਕ ਬੰਦੇ ਨੂੰ ਉੱਥੇ ਕਬਜ਼ ਹੋ ਜਾਂਦੀ ਹੈ।
ਓਕੇ।
ਉੱਥੇ ਹਰ ਇੱਕ ਬੰਦੇ ਨੂੰ ਕਬਜ਼ ਹੀ ਆ। ਉਹਨਾਂ ਉਹਨਾਂ ਕੋਲ ਕਈਆਂ ਕੋਲ ਦਵਾਈਆਂ ਦਵਾਈਆਂ ਹੈਗੀਆਂ ਸੀ, ਮੈਂ ਤਾਂ ਉਹਦੇ ਤੋਂ ਬਿਨਾਂ ਹੀ ਸਾਰਿਆ।
ਇਹ ਨਹੀਂ ਹੈਗਾ ਵੀ ਜੇਲ੍ਹ ਦੇ ਵਿੱਚ ਜੇ ਜੇਲ੍ਹ ਹੋ ਗਈ ਸਾਰੇ ਕੈਦੀ ਬਰਾਬਰ ਨੇ, ਅਲੱਗ-ਅਲੱਗ ਨਿਗਾਹ ਰੱਖੀ ਜਾਂਦੀ ਹੈ ਵੀ ਇਹਨੂੰ ਕਿਵੇਂ ਟਰੀਟ ਕਰਨਾ, ਇਹਨੂੰ ਕਿਵੇਂ ਕਰਨਾ, ਇਹਨਾਂ ਚਾਰ ਨੂੰ ਕਿਵੇਂ ਕਰਨਾ।
ਹਾਂ ਹਾਂ, ਇਹਨੂੰ ਕਿਵੇਂ ਟਰੀਟ ਕਰ, ਹਾਂ, ਇਹ ਚੀਜ਼ ਆ, ਇਹ ਗੱਲ ਆ।
ਠੀਕ ਹੈ ਵੀਰੇ, ਚਲੋ ਜੀ ਕੋਈ ਗੱਲ ਨਹੀਂ, ਬਾਕੀ ਤੁਸੀਂ ਸਾਰੀ ਗੱਲਬਾਤ ਆਪ ਹੀ ਸੁਣ ਲਈ ਹਨਾ, ਤੇ ਕਰ ਦਿਓ ਜੀ ਸ਼ੇਅਰ, ਸਾਰਿਆਂ ਤੱਕ ਪਹੁੰਚ ਜੇ ਗੱਲਬਾਤ।